ਇਹ ਜਪ ਹੈ ਜੀ ਜਿਹੜਾ ਬਾਣੀ ਦਾ ਨਾਮ ਹੈ, ਜਿਹਨੂੰ ਜਪੁ ਜੀ ਸਾਹਿਬ ਆਪਾਂ ਪਿਆਰ ਨਾਲ ਕਹਿ ਦਿੰਦੇ ਹਾਂ ਜੀ। ਇਹ ਗੁਰਪ੍ਰਸਾਦੇ ਤੋਂ ਬਾਅਦ ਆਉਂਦੀ ਹੈ ਜੀ। ਜਿਵੇਂ ਕਿ ਰਾਗ ਆਸਾ ਵਿੱਚ ਸੋਦਰ ਦੀ ਬਾਣੀ ਹੈ, ਆਪਾਂ ਉਸ ਨੂੰ ਪਿਆਰ ਦੇ ਨਾਲ ਰਹਿਰਾਸ ਸਾਹਿਬ ਵੀ ਕਹਿ ਦਿੰਦੇ ਹਾਂ ਜੀ। ਇਹ ਅੱਠ ਅੰਗ ਤੇ ਅੱਠ ਅੰਗ ਨੰਬਰ ਅੱਠ 'ਤੇ ਮੌਜੂਦ ਹੈ ਜੀ। ਜਿਵੇਂ ਸੁਖਮਨੀ ਮਹੱਲਾ ਪੰਜਵਾਂ ਹੈ ਜੀ ਰਾਗ ਗੌੜੀ ਦੇ ਵਿੱਚ ਦੋ ਸੌ ਬਾਹਠ ਅੰਗ 'ਤੇ, ਜਿਸ ਨੂੰ ਆਪਾਂ ਪਿਆਰ ਨਾਲ ਸੁਖਮਨੀ ਸਾਹਿਬ ਵੀ ਕਹਿ ਦਿੰਦੇ ਹਾਂ, ਉਵੇਂ ਇਹ ਜਪ ਬਾਣੀ ਹੈ ਜੀ। ਪਿਆਰ ਦੇ ਨਾਲ ਸਾਰੇ ਜਣੇ ਇਸ ਨੂੰ ਜਪੁ ਜੀ ਸਾਹਿਬ ਕਹਿ ਦਿੰਦੇ ਹਨ। ਇੱਕ ਧਿਆਨ ਦੇਣ ਵਾਲੀ ਗੱਲ ਹੈ ਜੀ, ਭਾਈ ਗੁਰਦਾਸ ਜੀ ਨੇ ਜਦੋਂ ਆਪਣੀਆਂ ਵਾਰਾਂ ਉਹਨਾਂ ਦੀਆਂ ਜਦੋਂ ਪੜ੍ਹੋਗੇ ਤੁਸੀਂ ਤਾਂ ਉਦੋਂ ਜਪ ਜੀ ਨੂੰ ਜਾਪ ਸ਼ਬਦ ਕਹਿ ਕੇ ਸੰਬੋਧਿਤ ਕੀਤਾ ਹੈ ਜੀ। ਉਹਨਾਂ ਦੀ ਪਹਿਲੀ ਵਾਰ ਵਿੱਚ ਆਉਂਦਾ ਹੈ ਜੀ, ਅੰਮ੍ਰਿਤ ਵੇਲੇ ਜਾਪ ਉਚਾਰਾ। ਇਹ Guru Nanak ਦੇਵ ਜੀ ਮਹਾਰਾਜ ਜੀ ਦੀ ਹੈ। ਭਾਵ ਅੰਮ੍ਰਿਤ ਵੇਲੇ, ਜਿਹੜਾ ਅੰਮ੍ਰਿਤ ਵੇਲਾ ਸੀ, ਸੁਬਹ ਦਾ ਵੇਲਾ ਸੀ, ਜਿਹੜਾ ਸ਼ਾਂਤੀ ਦਾ ਵੇਲਾ ਸੀ, ਜਿਹੜਾ ਨਾ ਮਰਨ ਵਾਲਾ ਵੇਲਾ ਸੀ, ਉਸ ਵੇਲੇ Guru Nanak ਦੇਵ ਜੀ ਮਹਾਰਾਜ ਜੀ ਨੇ ਜਾਪ ਉਚਾਰਾ, ਭਾਵ ਜਾਪ ਨੂੰ ਪੜ੍ਹਿਆ, ਜਾਪ ਨੂੰ ਗਾਇਆ, ਜਾਪ ਨੂੰ ਲਿਖਤੀ ਰੂਪ ਵਿੱਚ ਲੈ ਕੇ ਆਂਦਾ। ਇਹ ਹੈ ਜੀ ਜਪੁ ਜੀ ਸਾਹਿਬ।